ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਦੁਨੀਆ ਦੇ 7 ਇੱਦਾਂ ਦੇ ਦੇਸ਼ਾਂ ਦੇ ਬਾਰੇ ਜਿੱਥੇ ਕਈ ਦਿਨਾਂ ਤੱਕ ਰਾਤ ਨਹੀਂ ਹੁੰਦੀ। ਅਨੋਖੇ ਦੇਸ਼ ਜੇ ਦੇਸ਼ ਕੀ ਤੁਸੀਂ ਕਦੀ ਸੋਚਿਆ ਹੈ, ਕਈਆਂ ਦੇਸ਼ਾਂ 'ਚ ਤਾਂ ਕਈ ਕਈ ਮਹੀਨੇ ਤੱਕ ਰਾਤ ਹੀ ਨਹੀਂ ਹੁੰਦੀ। ਆਜੋ ਅੱਜ ਆਪਾਂ ਜਾਣਦੇ ਹਾਂ ਇਹਨਾਂ 7 ਦੇਸ਼ਾਂ ਬਾਰੇ ਜਿੱਥੇ ਸੂਰਜ ਲਗਾਤਾਰ ਚਮਕਦਾ ਰਹਿੰਦਾ ਹੈ। ਇਸ ਨੂੰ ਅੰਗਰੇਜ਼ੀ ਦੇ ਵਿੱਚ ਮਿਡਨਾਈਟ ਸਨ ਕਿਹਾ ਜਾਂਦਾ ਹੈ। ਫਸਟ, ਆਰਕਟਿਕ ਸਰਕਲ ਦੇ ਕੋਲ ਸਥਿਤ ਦੇਸ਼ਾਂ ਵਿੱਚ ਗਰਮੀਆਂ 'ਚ ਸੂਰਜ ਕਈ ਦਿਨਾਂ ਤੱਕ ਡੁੱਬਦਾ ਨਹੀਂ। ਇਹ ਪ੍ਰਿਥਵੀ ਦੀ 23.5 ਡਿਗਰੀ ਝੁਕੀ ਹੋਈ ਧੁਰੀ ਦੇ ਕਾਰਨ ਹੁੰਦਾ ਹੈ। ਇਸ ਨਾਲ ਸੂਰਜ 24 ਘੰਟੇ ਚਮਕਦਾ ਰਹਿੰਦਾ ਹੈ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਨਾਰਵੇ ਦੀ। ਨਾਰਵੇ ਵਿੱਚ ਮਈ ਤੋਂ ਜੁਲਾਈ ਤੱਕ 76 ਦਿਨ ਸੂਰਜ ਨਹੀਂ ਡੁੱਬਦਾ। ਸਵੈਲਬਾਰਡ ਵਿੱਚ ਰਾਤ ਸਿਰਫ 40 ਮਿੰਟ ਲੰਬੀ ਹੁੰਦੀ ਹੈ। ਇਸੇ ਕਰਕੇ ਇਸ ਨੂੰ ਮੱਧਰਾ ਸੂਰਜ ਦੀ ਧਰਤੀ ਕਿਹਾ ਜਾਂਦਾ ਹੈ। ਫਿਨਲੈਂਡ। ਫਿਨਲੈਂਡ ਵਿੱਚ ਮਈ ਤੋਂ ਜੁਲਾਈ ਤੱਕ 73 ਦਿਨਾਂ ਲਈ ਸੂਰਜ ਚਮਕਦਾ ਰਹਿੰਦਾ ਹੈ। ਲੈਪਲੈਂਡ ਖੇਤਰ ਵਿੱਚ ਅੱਧੀ ਰਾਤ ਨੂੰ ਵੀ ਸੂਰਜ ਦੀ ਰੋਸ਼ਨੀ ਸੈਲਾਨੀਆਂ ਨੂੰ ਆਕਰਸ਼ਿਤ ਕਰਦੀ ਹੈ। ਆਈਸਲੈਂਡ। ਆਈਸਲੈਂਡ ਵਿੱਚ 10 ਮਈ ਤੋਂ ਜੁਲਾਈ ਤੱਕ ਸੂਰਜ ਡੁੱਬਦਾ ਨਹੀਂ। ਇਹ ਯੂਰਪ ਦਾ ਦੂਜਾ ਸਭ ਤੋਂ ਵੱਡਾ ਟਾਪੂ ਹੈ, ਜਿੱਥੇ ਰਾਤ ਨੂੰ ਵੀ ਸੂਰਜ ਦੀ ਰੋਸ਼ਨੀ ਦਾ ਆਨੰਦ ਮਾਣਿਆ ਜਾ ਸਕਦਾ ਹੈ। ਕੈਨੇਡਾ। ਕੈਨੇਡਾ ਦਾ ਉੱਤਰੀ ਪ੍ਰਦੇਸ਼। ਕੈਨੇਡਾ ਦੇ ਨੂਨਾਵੂਤ ਵਰਗੇ ਉੱਤਰੀ ਖੇਤਰਾਂ ਵਿੱਚ ਗਰਮੀਆਂ ਵਿੱਚ 50 ਦਿਨ ਤੱਕ ਸੂਰਜ ਡੁੱਬਦਾ ਨਹੀਂ। ਅਲਾਸਕਾ। ਅਲਾਸਕਾ ਵਿੱਚ ਮਈ ਤੋਂ ਜੁਲਾਈ ਤੱਕ ਸੂਰਜ ਡੁੱਬਦਾ ਨਹੀਂ। ਰਾਤ ਨੂੰ ਚਮਕਦੇ ਗਲੇਸ਼ੀਅਰ ਸੈਲਾਨੀਆਂ ਲਈ ਇੱਕ ਦਿਲਚਸਪ ਅਨੁਭਵ ਪ੍ਰਦਾਨ ਕਰਦੇ ਹਨ। ਸਵੀਡਨ। ਸਵੀਡਨ ਦੇ ਉੱਤਰੀ ਹਿੱਸਿਆਂ ਜਿਵੇਂ ਕਿ ਕਿਰਨਾ ਅਤੇ ਅਬਿਸਕੇ ਵਿੱਚ ਮਈ ਤੋਂ ਅਗਸਤ ਤੱਕ 100 ਦਿਨਾਂ ਲਈ ਸੂਰਜ ਡੁੱਬਦਾ ਨਹੀਂ। ਕੁਦਰਤ ਪ੍ਰੇਮੀਆਂ ਲਈ ਇੱਕ ਸਵਰਗ ਹੈ। ਰੂਸ। ਰੂਸ ਦੇ ਉੱਤਰੀ ਹਿੱਸਿਆਂ ਵਿੱਚ ਮਈ ਤੋਂ ਜੁਲਾਈ ਤੱਕ 76 ਦਿਨਾਂ ਲਈ ਸੂਰਜ ਚਮਕਦਾ ਰਹਿੰਦਾ ਹੈ। ਖੇਤਰਫਲ ਦੇ ਮਾਮਲੇ ਵਿੱਚ ਦੁਨੀਆ ਦਾ ਸਭ ਤੋਂ ਵੱਡਾ ਦੇਸ਼ ਹੋਣ ਕਰਕੇ ਇਹ ਇੱਕ ਵਿਲੱਖਣ ਦ੍ਰਿਸ਼ ਪੇਸ਼ ਕਰਦਾ ਹੈ। ਕੁਦਰਤ ਦਾ ਅਨੋਖਾ ਚਮਤਕਾਰ। Norway, Finland, Iceland, Canada, Alaska, Sweden ਅਤੇ ਰੂਸ ਵਿੱਚ ਅੱਧੀ ਰਾਤ ਤੱਕ ਸੂਰਜ ਕੁਦਰਤ ਦਾ ਇੱਕ ਅਨੋਖਾ ਚਮਤਕਾਰ ਹੈ, ਜਿਹਨੂੰ ਸਾਡਾ ਸਜਦਾ ਹੈ, ਕਿਉਂਕਿ ਕੁਦਰਤ ਸਾਨੂੰ ਬਹੁਤ ਕੁਝ ਪ੍ਰਦਾਨ ਕਰਦੀ ਹੈ। ਸੋ ਇਸ ਦੇ ਲਈ I hope ਕਿ ਤੁਹਾਨੂੰ ਮੇਰੀ ਇਹ ਵੀਡੀਓ ਜ਼ਰੂਰ ਪਸੰਦ ਆਊਗੀ ਅਤੇ ਤੁਹਾਨੂੰ ਵੀ ਥੋੜ੍ਹੀ ਨੌਲੇਜ ਮਿਲੂਗੀ। Thank you.